Jalandhar ਵਾਲੀ ਘਟਨਾ ਦਾ ਸਭ ਨੂੰ ਹੀ ਪਤਾ ਤੇ ਸਾਨੂੰ ਵੀ ਕੱਲ੍ਹ ਹੀ ਪਤਾ ਲੱਗ ਗਿਆ ਸੀ। ਬਹੁਤ ਵੱਡੀ ਘਟਨਾ ਵਾਪਰੀ ਹੈ ਤੇ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ। ਜੇ ਤਾਂ ਇਹਨਾਂ ਹਾਲਾਤਾਂ ਤੋਂ ਜਾਣੂ ਨਾ ਕਰਵਾਇਆ ਹੋਵੇ ਤੇ ਪਹਿਲੋਂ ਰੋਈਏ ਪਿੱਟ ਗਏ। ਪਰਿਵਾਰ ਨੂੰ ਹੌਸਲਾ ਹੀ ਦੇ ਸਕਦੇ, ਹੋਰ ਕੁਛ ਨਹੀਂ। ਜਾਂ ਸਾਰੇ ਯੂਟਿਊਬਰ ਜਾਂ ਫੇਸਬੁੱਕਾਂ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ ਇਹ ਵੀਡੀਓ ਪਾ ਕੇ ਬਸ ਇੱਕ ਇਹ ਨਹੀਂ ਹੈ ਵੀ ਉਹਨਾਂ ਨੂੰ ਦੁੱਖ ਆ ਕੋਈ, ਇੰਨਾ ਦੁੱਖ ਨਹੀਂ ਹੈਗਾ ਕਿਸੇ ਨੂੰ, ਉਹ ਤਾਂ ਸਿਰਫ ਇੱਕ ਵਿਊ ਦੀ ਖਾਤਰ ਆ। ਗਰਾਊਂਡ ਲੈਵਲ ਤੇ ਕਿਸੇ ਨੇ ਕਾਰਵਾਈ ਨਹੀਂ ਕਰਨੀ। ਜਦੋਂ ਪੰਜਾਬ ਸੀ ਵਿਚਰਦੇ ਸੀ ਤੇ ਜਦੋਂ ਇੱਥੇ ਸੀ ਆ ਜਿਹੜੀ ਹੁਸ਼ਿਆਰਪੁਰ ਵਾਲੀ, ਨਵੇਂ ਸ਼ਹਿਰ ਵਾਲੀ ਘਟਨਾ ਵਾਪਰੀ ਸੀ ਹਰਵੀਰ ਸਿੰਘ ਵਾਲੀ, ਉਹ ਜਿਹੜਾ ਭਈਏ ਨੇ ਗੱਲਬਾਤ ਕੀਤੀ ਸੀਗੀ, ਉਦੋਂ ਪੱਬਾਂ ਭਾਰ ਇਸ ਕਰਕੇ ਹੋ ਗਏ ਸੀ, ਸਾਨੂੰ ਆਸ ਸੀ ਵੀ ਅਸੀਂ ਉਹ ਬੰਦੇ ਨੂੰ ਸ਼ੂਟ ਕਰ ਸਕਦੇ ਹਾਂ, ਤੇ ਜੇ ਨਹੀਂ ਤੇ Police ਨੂੰ ਇਸ ਗੱਲ ਦਾ ਤੇ ਉੱਥੋਂ ਦੇ ਬੰਦਿਆਂ ਨੂੰ ਪਤਾ ਵੀ ਉਹ ਲੁਧਿਆਣੇ ਕਦੋਂ ਕਿੰਨੇ ਵਜੇ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤੇ ਕਿਵੇਂ ਪੱਟੀਆਂ ਕੀਤੀਆਂ ਤੇ ਕਿਵੇਂ ਉਹ ਬੈਠਾ ਸੀ। ਸਾਡੇ ਕੋਲੇ ਉਹ ਰਿਕਾਰਡ ਆ ਗਿਆ ਸੀ, ਪਰ ਸਾਡੇ ਉਹ ਹੱਥੋਂ ਨਿਕਲ ਗਿਆ ਸੀ। ਪੰਜਾਬ ਵਾਲਿਓ, ਹਜੇ ਤਾਂ ਕੁਛ ਵੀ ਨਹੀਂ ਹੋਇਆ। ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਦ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ ਤੇਰਾਂ ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ੁਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇਬਾਂ 'ਚ ਪਾਈ ਖੜੇ ਸੀ ਚੁੱਪਚਾਪ। ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾਹ ਕੇ, ਉਹ ਧੌਣ ਲਾਹ ਕੇ ਉਹ ਮਾਰ ਕੇ ਤੇ ਉਹ ਫੁੱਟਬਾਲ ਵਾਂਗੂ ਖੇਡਿਆ ਜਾਵੇ। ਗੱਲ ਇਹ ਕਹਿਣੀ, ਇਹ ਨਹੀਂ ਹੈ ਕਹਿਣੀ ਆ, ਕਰਨੀ ਵੀ ਚਾਹੀਦੀ ਆ। ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰ ਨਹੀਂ ਸਕਦੇ ਸੀ, ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ Police ਨੂੰ ਬੰਦਾ ਫੜਾ ਦਿੰਦੇ ਆ। ਜਾਂ ਤਾਂ ਇਹ ਹੋਵੇ ਸਾਨੂੰ ਪਹਿਲੋਂ ਦੱਸਣ ਸਾਰੇ। ਜਿਵੇਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਕਿਹਾ ਸੀਗਾ ਵੀ ਜੇ ਬੇਅਦਬੀ ਹੁੰਦੀ ਆ ਤੇ ਹੋ ਗਈ, ਉਹਦੀ ਵੀਡੀਓ ਤੁਹਾਡੇ ਕੋਲੇ ਆ ਗਈ, ਬੰਦਾ ਪਤਾ ਲੱਗ ਗਿਆ, ਤੇ ਉਹ ਸਿਰਫ ਰਿਕਾਰਡ ਆਪਦੇ ਕੋਲੇ ਰੱਖੋ, ਸ਼ੇਅਰ ਨਾ ਕਰੋ, ਨਾ Police ਨੂੰ ਦੱਸੋ, ਨਾ ਕਿਸੇ ਹੋਰ ਨੂੰ, ਸਾਡੇ ਬੰਦਿਆਂ ਤੱਕ ਸੁਨੇਹਾ ਪਹੁੰਚਦਾ ਕਰੋ, ਅਸੀਂ ਆਪੇ ਹੀ ਬੰਦੇ ਨੂੰ ਚੱਕ ਦਿਆਂਗੇ। ਤੇ ਅਸੀਂ ਸਾਨੂੰ ਪਤਾ ਵੀ ਨਹੀਂ ਕਿਸੇ ਨੂੰ ਪਤਾ ਵੀ ਸਾਡੀ ਧੀ ਨਾਲ, ਸਾਡੇ ਬੱਚੇ ਨਾਲ ਰੇਪ ਹੋਣ ਵਾਲਾ, ਪਰ ਇਹ ਤਾਂ ਜਦੋਂ ਮਿਸਿੰਗ ਹੋ ਗਈ ਸੀ ਉਦੋਂ ਤੱਕ ਸੁਨੇਹਾ ਪਹੁੰਚਦਾ ਕਰ ਤਾਂ ਦਿੰਦੇ ਵੀ ਚਲੋ ਬੰਦੇ ਨੇੜੇ ਤੇੜੇ ਪਹੁੰਚਦੇ ਹੁੰਦੇ ਵੀ ਜਦੋਂ ਬੰਦੇ ਦਾ ਪਤਾ ਲੱਗਿਆ ਉਹਨੂੰ ਸ਼ੂਟ ਕਰ ਦਿੱਤਾ ਜਾਵੇ। ਇਹ ਜਿੰਨਾ ਚਿਰ ਹਰੇਕ ਦੇ ਘਰੇ ਅੱਗ ਨਹੀਂ ਲੱਗਦੀ ਉਨਾ ਚਿਰ ਅਕਲ ਨਹੀਂ ਆਉਣੀ। ਮੈਂ ਨਹੀਂ ਕਹਿੰਦਾ ਵੀ ਪਰਿਵਾਰ ਦੇ ਨਾਲ ਮਾੜਾ ਨਹੀਂ ਹੋਇਆ, ਬਹੁਤ ਧੱਕਾ ਹੋਇਆ, ਪਰ ਸਾਰੇ ਪਰਿਵਾਰ ਉਹਨਾਂ ਟਾਈਮ ਚੁੱਪ ਆ ਜਿੰਨਾ ਟਾਈਮ ਆਪਦੇ ਘਰੇ ਭਾਣਾ ਨਹੀਂ ਵਾਪਰਦਾ। ਜਿੰਨਾ ਚਿਰ ਆਪਦੇ ਪੁੱਤ ਨਸ਼ਿਆਂ ਤੇ ਨਹੀਂ ਲੱਗਦੇ ਉਹਨਾਂ ਉਹ ਸਾਰਿਆਂ ਲਈ ਉਹ ਨਸ਼ਾ ਨਹੀਂ ਹੈਗਾ ਪੰਜਾਬ 'ਚ। ਜਿੰਨਾ ਚਿਰ ਘਰੇ ਧੀ ਭੈਣ ਨਾਲ ਧੱਕਾ ਨਹੀਂ ਹੁੰਦਾ, ਸਾਰਿਆਂ ਦੀਆਂ ਧੀਆਂ ਖੁਸ਼ ਹੀ ਆ। ਇਹ ਤਾਂ ਜਿਸ ਦਿਨ ਆਪਦੇ ਤੇ ਪੈਂਦੀ ਆ ਨਾ, ਉਸ ਦਿਨ ਪਤਾ ਲੱਗਦਾ। ਅਸੀਂ ਕੱਲ ਵੀ ਪੰਜਾਬ ਦੇ ਨਾਲ ਸੀ ਤੇ ਅੱਜ ਵੀ ਪੰਜਾਬ ਦੇ ਨਾਲ ਅਸੀਂ ਵੇਖ ਰਹੇ ਹਾਂ ਹੁਣ ਚੁੱਪ ਹੋ ਕੇ ਕਈ ਦਿਨਾਂ ਤੋਂ ਵੀ ਕੌਣ ਕੀ ਕਰ ਰਿਹਾ ਵਾ। ਹਜੇ ਸਬਰ ਰੱਖੋ ਧੀਆਂ ਵਾਲੇ, ਬੱਚੀਆਂ ਵਾਲੇ, ਹਜੇ ਸਬਰ ਰੱਖੋ ਬੱਚਿਆਂ ਵਾਲੇ। ਘਰ ਘਰ ਇਹ ਘਟਨਾ ਵਾਪਰਨੀ, ਘੱਟ ਘਰ ਘਰ ਇਹ ਗੱਲਬਾਤ ਹੋਣੀ ਆ। ਉਦੋਂ ਪੁੱਛਾਂਗੇ ਵੀ ਜਦੋਂ ਅਸੀਂ ਤੁਰੇ ਸੀਗੇ ਨਾ ਤੇ ਵੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਆਹ ਗੱਲਾਂ ਬਾਤਾਂ ਹੋਣਗੀਆਂ, ਉਦੋਂ ਨਹੀਂ ਸਾਥ ਦੇਣਾ, ਹੁਣ ਚੀਕਾਂ ਵੱਜਣਗੀਆਂ।